ਤੁਸੀਂ ਜੋ ਮੇਰੇ ਪਿੱਛੇ ਇਕੱਠ ਦੇਖ ਰਹੇ ਹੋ, ropar ਸਦਰ ਥਾਣੇ ਦੇ ਵਿੱਚ ਇਹ ਪੂਰਾ ਪਿੰਡ ਪਹੁੰਚਿਆ ਹੋਇਆ। ਇਹ ਇੱਥੇ ਕਿਉਂ ਆਏ, ਕਿਹੜੀ ਅਜਿਹੀ ਘਟਨਾ ਹੋ ਗਈ ਕਿ ਸਾਰੇ ਪਿੰਡ ਨੂੰ ਇਸ ਥਾਂ ਦੇ ਉੱਤੇ ਆਉਣ ਲਈ ਮਜਬੂਰ ਹੋਣਾ ਪੈ ਗਿਆ?
ਪਰਸੋਂ ਰਾਤ ਨੂੰ ਸਾਡਾ ਮੁੰਡਾ ਛੇ ਵਜੇ ਘਰ ਤੋਂ ਗਾਇਬ ਹੋ ਗਿਆ ਤੇ ਜਦੋਂ ਉਹ ਜੰਗਲ ਦੇ ਵਿੱਚ ਲੈ ਗਿਆ, ਉੱਥੇ ਛੱਡਤਾ ਜੀ ਉਹਨਾਂ, ਗਲ ਗੁਲ ਘੋਟਿਆ ਉਹਨਾਂ ਉਹਦਾ, ਠੀਕ ਹੈ, ਬਹਾਨੇ 'ਚ ਲੈ ਬਹਾਨੇ ਨਾਲ ਲੈ ਗਿਆ ਉੱਥੇ, ਕੁਰਕੁਰੇ ਦਵਾਏ ਆ, ਖਰਗੋਸ਼ ਦਿਖਾਉਣ ਦੇ ਬਹਾਨੇ ਲੈ ਗਿਆ ਉਹਨੂੰ ਅੰਦਰ। ਉੱਥੇ ਸਾਰੇ ਪਿੰਡ ਦੇ ਨੇ, ਸਾਡੀ ਚਾਚੀ ਜੀ, ਉਹਦੀ ਮਾਤਾ ਜੀ, ਸਾਰੇ ਬੋਲਣ ਲੱਗ ਗਏ ਵੀ ਫਤਿਹ ਕਿੱਥੇ ਆ ਤੂੰ? ਉਹ ਮੁੰਡੇ ਨੂੰ ਆਵਾਜ਼ ਸੁਣ ਗਈ ਵੀ ਪਿੰਡ ਦੇ ਵਿੱਚ ਰੋਲਾ ਪੈ ਗਿਆ। ਬੱਚਾ ਘਬਰਾਇਆ ਵਾ, ਬੱਚਾ ਪੂਰਾ ਰੋ ਰਿਹਾ, ਪੂਰਾ ਪੂਰਾ ਰੋ ਰਿਹਾ ਤਾਂ ਜੀ ਬੱਚਾ।
ਕਿਸ ਚੀਜ਼ ਦੇ ਨਿਸ਼ਾਨ ਸੀ?
ਬੱਚੇ ਦੇ ਗਲ ਘੁੱਟਿਆ ਵਾ ਤਾ ਜੀ ਉਹਦਾ।
ਪੰਜ ਚਾਰ ਮਿੰਟ ਰੌਲਾ ਨਾ ਪੈਂਦਾ ਬਾ ਮੁੰਡਾ ਸਾਡਾ ਮਾਰ ਦਿੱਤਾ। ਮੁੰਡੇ ਦਾ ਸਾਡੇ ਦਾ ਪਤਾ ਹੀ ਨਹੀਂ ਲੱਗਣਾ ਵੀ।
ਅਕਸਰ ਸਮਾਜ ਦੇ ਵਿੱਚ ਜੇ ਕੋਈ ਘਟਨਾ ਘਟਦੀ ਹੈ ਤਾਂ ਲੋਕ ਥਾਣੇ ਦੇ ਵਿੱਚ ਆਉਂਦੇ ਆ, ਆਪਣੀ ਗੁਹਾਰ ਲਗਾਉਂਦੇ ਆ, ਦੋਵਾਂ ਧਿਰਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਜਾਂਦੀਆਂ, ਕਈ ਵਾਰ ਮਸਲੇ ਹੱਲ ਵੀ ਹੋ ਜਾਂਦੇ, ਮਸਲੇ ਉਲਝ ਵੀ ਜਾਂਦੇ। ਪਰ ਇਸ ਸਮੇਂ ਤੁਸੀਂ ਜੋ ਮੇਰੇ ਪਿੱਛੇ ਇਕੱਠ ਦੇਖ ਰਹੇ ਹੋ, ropar ਸਦਰ ਥਾਣੇ ਦੇ ਵਿੱਚ ਇਹ ਪੂਰਾ ਪਿੰਡ ਪਹੁੰਚਿਆ ਹੋਇਆ। ਇਹ ਸਾਰੇ ਪਿੰਡ ਨੂੰ ਕਿਉਂ ਆਉਣਾ ਪਿਆ? ਪਿੰਡ ਰਾਮਪੁਰ ਮਾਜਰੀ, ਇਹ ਇੱਥੇ ਕਿਉਂ ਆਏ, ਕਿਹੜੀ ਅਜਿਹੀ ਘਟਨਾ ਹੋ ਗਈ ਕਿ ਸਾਰੇ ਪਿੰਡ ਨੂੰ ਇਸ ਥਾਂ ਦੇ ਉੱਤੇ ਆਉਣ ਲਈ ਮਜਬੂਰ ਹੋਣਾ ਪੈ ਗਿਆ? ਸੋ ਗੱਲਬਾਤ ਕਰਦੇ ਹਾਂ, ਕਿਹੜੀ ਗੱਲ ਹੋ ਗਈ ਜੀ ਜਿਹੜੇ ਸਾਰਾ ਪਿੰਡ ਤੁਸੀਂ ਇੱਥੇ ਅੱਜ ਸਵੇਰੇ ਸਵੇਰੇ ਥਾਣੇ ਦੇ ਵਿੱਚ ਆ ਗਏ?
ਇਹ ਜੀ ਕੱਲ ਪਰਸੋਂ ਰਾਤ ਦੀ ਗੱਲ ਹੈ ਜੀ। ਇਹ ਪਰਸੋਂ ਰਾਤ ਨੂੰ ਸਾਡਾ ਮੁੰਡਾ ਛੇ ਵਜੇ ਘਰ ਤੋਂ ਗਾਇਬ ਹੋ ਗਿਆ, ਸਵਾ ਕੁ ਛੇ ਵਜੇ।
ਅੱਜ ਪੱਚੀ ਤਰੀਕ ਹੈ, ਜਾਣੀ ਕਿ ਤੇਈ ਤਰੀਕ ਦੀ ਗੱਲ ਹੈ।
ਹਾਂ, ਤੇਈ ਤਰੀਕ ਦੀ ਗੱਲ ਹੈ ਜੀ। ਜਦੋਂ ਸਾਨੂੰ ਫਿਰ ਛੇ ਸਵਾ ਕੁ ਛੇ ਵਜੇ ਮੁੰਡਾ ਗਾਇਬ ਹੋ ਗਿਆ, ਸਾਰਾ ਪਿੰਡ ਲੱਭਣ ਲੱਗ ਗਿਆ ਵੀ ਬੱਚਾ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਸਾਰਾ ਬੰਡ ਹਨੇਰਾ ਹੋ ਗਿਆ ਪੂਰਾ, ਬਿਲਕੁਲ ਫੁੱਲ ਹਨੇਰਾ ਸੀਗਾ, ਰਾਤ ਦਾ ਸਮਾਂ ਸੀਗਾ। ਚਲੋ ਸਾਰਾ ਪਿੰਡ ਲੱਭਣ ਲੱਗ ਗਿਆ। ਸਾਰਾ ਪਿੰਡ, ਸਾਡਾ ਪਿੰਡ ਇੰਨਾ ਕੁ ਏਕਾ ਹੈਗਾ ਸਾਡੇ ਪਿੰਡ ਦਾ ਵੀ ਇੱਕਦਮ ਜੇ ਕੋਈ ਵਾਰਦਾਤ ਹੁੰਦੀ ਹੈ, ਕੋਈ ਵੀ ਗੱਲਬਾਤ ਹੁੰਦੀ ਤਾਂ ਇੱਕ ਹੋ ਜਾਂਦਾ ਜੀ। ਚਲੋ ਸਾਰਾ ਪਿੰਡ ਲੱਭਣ ਲੱਗ ਗਿਆ। ਇੱਕ ਪਿੰਡ ਦਾ ਹੀ ਮੁੰਡਾ ਸੀਗਾ ਜਿਹਨੇ ਵਾਰਦਾਤ ਕੀਤੀ ਆ। ਜੰਗਲ ਮਾ ਮੁੰਡੇ ਨੂੰ ਲੈ ਗਿਆ, ਖਰਗੋਸ਼ ਦਿਖਾਣ ਦੇ ਬਹਾਨੇ, ਪਤਾ ਨਹੀਂ ਕੁੱਤਾ ਦਿਖਾਣ ਦੇ ਬਹਾਨੇ ਲੈ ਗਿਆ ਉਹ।
ਕਿੰਨੇ ਸਾਲ ਦਾ ਬੱਚਾ ਸੀ ਜਿਹਨੂੰ ਲੈ ਕੇ ਗਿਆ?
ਉਹ ਪੰਜ ਸਾਲ ਦਾ ਬੱਚਾ ਸੀਗਾ ਜੀ। ਹਜੇ ਪੰਜਵਾਂ ਸਾਲ ਆਣਾ ਕੱਲ੍ਹ ਨੂੰ ਹੋਣਾ ਉਹਨੂੰ, ਪੰਜ ਸਾਲ ਪੂਰੇ ਪਰਸੋਂ ਨੂੰ ਹੋਣੇ ਆ। ਹਾਂਜੀ। ਤੇ ਜਦੋਂ ਉਹ ਜੰਗਲ ਦੇ ਵਿੱਚ ਲੈ ਗਿਆ, ਉੱਥੇ ਛੱਡਤਾ ਜੀ ਉਹਨਾਂ, ਗਲ ਗੁਲ ਘੋਟਿਆ ਉਹਨਾਂ ਉਹਦਾ, ਠੀਕ ਹੈ, ਬਹਾਨੇ 'ਚ ਲੈ ਬਹਾਨੇ ਨਾਲ ਲੈ ਗਿਆ ਉੱਥੇ, ਕੁਰਕੁਰੇ ਦਵਾਏ ਆ, ਖਰਗੋਸ਼ ਦਿਖਾਣ ਦੇ ਬਹਾਨੇ ਲੈ ਗਿਆ ਉਹਨੂੰ ਅੰਦਰ ਉੱਥੇ। ਚਲੋ ਉਸ ਤੋਂ ਬਾਅਦ ਕੀ ਹੋਇਆ ਜੀ, ਜਦੋਂ ਲੈ ਗਿਆ ਅਸੀਂ ਸਾਰੇ ਲੱਭੀ ਗਏ ਜੀ, ਬੱਚੇ ਨੂੰ ਲੱਭੀ ਗਏ, ਉੱਚੀ ਉੱਚੀ ਆਵਾਜ਼ਾਂ ਮਾਰੀ, ਉਹ ਫਤਿਹ ਓਏ, ਉਹ ਕਿੱਥੇ ਆ ਤੂੰ? ਜਾਂ ਸਾਰੇ ਪਿੰਡ ਦੇ ਨੇ, ਸਾਡੀ ਚਾਚੀ ਜੀ, ਉਹਦੀ ਮਾਤਾ ਜੀ, ਸਾਰੇ ਬੋਲਣ ਲੱਗ ਗਏ ਵੀ ਫਤਿਹ ਕਿੱਥੇ ਆ ਤੂੰ? ਉਹ ਮੁੰਡੇ ਨੂੰ ਆਵਾਜ਼ ਸੁਣ ਗਈ ਵੀ ਪਿੰਡ ਦੇ ਵਿੱਚ ਰੋਲਾ ਪੈ ਗਿਆ।
ਜਿਹੜਾ ਮੁੰਡਾ ਲੈ ਕੇ ਗਿਆ ਸੀ।
ਜਿਹੜਾ ਮੁੰਡਾ ਲੈ ਗਿਆ ਤਾਂ ਉਹ ਫਿਰ ਮੁੰਡਾ ਜੰਗਲ 'ਚ ਛੱਡ ਕੇ ਭੱਜਿਆ ਉਹਨੂੰ, ਉੱਥੇ ਛੱਡ ਕੇ ਭੱਜਿਆ। ਬੱਚਾ ਉਹਦੇ ਮਗਰ ਮਗਰ ਆ ਗਿਆ, ਤੁਰ ਪਿਆ, ਗਾਹਾਂ ਗਾਹਾਂ ਆਈ ਗਿਆ। ਇਹ ਭੱਜ ਕੇ ਆ ਕੇ ਨੇ ਪਿੱਛੇ ਬੈਕ ਸਾਈਡ ਨੂੰ ਪਿੰਡ ਦੇ ਆਪਣੇ ਘਰ ਜਾ ਕੇ ਵੜ ਗਿਆ।
ਚਲੋ ਪੈਨਸਲ ਪੁੰਸਲ, ਜੁੱਤੀ, ਆਪਣੀ ਬੂਟ ਜਿਹੜੇ ਪਾਏ ਵੇ, ਟੋਪੀ ਟੋਪੀ ਸਾਰਾ ਉਹ ਉੱਥੇ ਹੀ ਛੱਡ ਗਿਆ ਆਪਣੇ ਉਹ। ਜਦੋਂ ਛੱਡਿਆ ਫਿਰ ਉਸ ਤੋਂ ਬਾਅਦ ਅਸੀਂ ਜਦੋਂ ਬੱਚਾ ਚੱਕਿਆ, ਸਾਡੇ ਕੋਲ ਤੁਰਿਆ ਆਂਦਾ, ਭੱਜ ਕੇ ਆ ਕੇ ਬੱਚੇ ਨੇ ਜੱਫੀ ਪਾ ਲਈ ਜੀ।
ਬੱਚਾ ਠੀਕ ਸੀ?
ਬੱਚਾ ਹਾਂ, ਬੱਚ- ਜੱਫੀ ਨਿਸ਼ਾਨ ਤੇ ਜੀ ਗਲ ਤੇ। ਬੱਚਾ ਘਬਰਾਇਆ ਵਾ, ਬੱਚਾ ਪੂਰਾ ਰੋ ਰਿਹਾ, ਪੂਰਾ ਪੂਰਾ ਰੋ ਰਿਹਾ ਤਾਂ ਜੀ ਬੱਚਾ।
ਗਲ ਤੇ ਕਿਸ ਚੀਜ਼ ਦੇ ਨਿਸ਼ਾਨ ਸੀ?
ਬੱਚੇ ਦੇ ਅ, ਗਲ ਘੁੱਟਿਆ ਵਾ ਤਾ ਜੀ ਉਹਦਾ।
ਅੱਛਾ।
ਹਾਂਜੀ, ਚਲੋ ਫਿਰ ਅਸੀਂ ਘਰਾਂ ਆ ਕੇ ਲੈ ਗਏ, ਸਾਨੂੰ ਉਸ ਟਾਈਮ ਪਤਾ ਨਹੀਂ ਲੱਗਿਆ। ਜਦੋਂ ਅਸੀਂ ਘਰਾਂ ਲੈ ਕੇ ਵੀ ਆ ਕੇ ਗਲ ਦੇਖਿਆ ਵੀ ਇਹ ਕੀ ਹੋਇਆ ਵਾ, ਫਿਰ ਉਹਨੇ ਕਿਹਾ, ਕਹਿੰਦਾ ਮੇਰੇ ਨਾਲ ਮਨੂ ਚਾਚੀ, ਮਨੀ ਚਾਚੀ ਨਾਲ ਇਹ ਗੱਲ ਕਰੀ ਵੀ ਮੇਰੇ ਨਾਲ ਮੇਰਾ ਗਲਾ ਘੋਟਤਾ, ਮੈਨੂੰ ਮਨੂ ਚਾਚੀ ਕੁੱਤੇ ਦਿਖਾਣ, ਅ, ਖਰਗੋਸ਼ ਦਿਖਾਣ ਲੈ ਗਿਆ ਸੀਗਾ।
ਉਹਨੇ ਮੁਲਜ਼ਮ ਦਾ ਨਾਂ ਲਿਆ?
ਹਾਂਜੀ, ਮੁੰਡੇ ਦਾ ਨਾਮ ਨਾ ਲਿੱਤਾ। ਫਿਰ ਉਹ ਮੁੰਡਾ ਕੋਲ ਬੈਠਾ, ਉਹ ਫਿਰ ਕਹਿੰਦਾ ਸੀ ਨੂਰਪੁਰ ਚੱਲੋ, ਮੈਂ ਕੁਛ ਨਹੀਂ ਕੀਤਾ, ਮੈਂ ਐ ਨਹੀਂ ਕੀਤਾ। ਚਲੋ ਅਸੀਂ ਆਪਣੇ ਬੱਚੇ ਨੂੰ ਹਸਪੀਟਲ ਚੱਕਿਆ, ਅਸੀਂ ਹਸਪੀਟਲ ਲੈ ਗਏ ਜੀ। ਹਸਪੀਟਲ 'ਚ ਵੀ ਉਹਨਾਂ ਨੇ ਬ- ਬੱਚੇ ਨੇ ਇਹੀ ਬਿਆਨ ਦਿੱਤੇ ਆ ਵੀ ਮੇਰੇ ਨਾਲ ਮਨੂ ਚਾਚੂ ਨੇ ਮੇਰਾ ਗਲ ਘੋਟਤਾ, ਮੇਰੇ ਆ ਦੇਖੋ ਨਿਸ਼ਾਨ, ਮੇਰੇ ਇੱਦਾਂ ਮੇਰੇ ਦੰਦੀਆਂ ਵੱਢੀਆਂ ਮਨੂ ਚਾਚੂ ਨੇ। ਚਲੋ ਫਿਰ ਉਸ ਤੋਂ ਬਾਅਦ ਕਿਆ ਹੋਇਆ ਜੀ, ਅਸੀਂ ਅ, ਉਹਨਾਂ ਨੇ ਰੋਕਾ ਭੇਜਤਾ ਐਸਐਚਓ ਸਾਹਿਬ ਨੂੰ, ਉਰੇ ਐਸਐਚਓ ਸਾਹਿਬ ਨੇ ਮੁੰਡਾ ਚੱਕ ਲਿਆਂਦਾ। ਉਸ ਟਾਈਮ ਮੁੰਡਾ ਮੰਨਿਆ ਨਹੀਂ ਹੈ ਜੀ।
ਉਹ ਮੁਲਜ਼ਮ ਜਿਹਦਾ ਤੁਸੀਂ ਅ, ਗੱਲ ਕਰ ਰਹੇ ਹੋ, ਕੀ ਨਾਂ ਹੈ ਉਹਨਾਂ ਦਾ?
ਉਹਦਾ ਨਾਮ ਮੁੰਡੇ ਨਾਲ ਮਨੀ ਹੈ ਜੀ, ਉਹਦਾ ਮਨੀ ਸਿੰਘ ਹੀ ਕਹਿੰਦੇ ਜੀ ਉਹਨੂੰ, ਉਹਦੇ ਫਾਦਰ ਨਾਮ ਕਰਮਚੰਦ ਹੈ ਜੀ। ਚਲੋ ਉਸ ਤੋਂ ਬਾਅਦ ਫਿਰ ਕੀ ਹੋਇਆ, ਜਦੋਂ ਪੁਲਿਸ ਵਾਲਿਆਂ ਨੇ ਚੱਕ ਲਿਆ ਤੇ ਉਹਨਾਂ ਦੇ ਘਰਦਿਆਂ ਨੇ, ਅਸੀਂ ਤਾਂ ਸਾਰਾ ਪਿੰਡ ਆਪਣਾ ਹਸਪੀਟਲ ਬੈਠਾ ਸੀਗਾ, ਉਹਨਾਂ ਦੇ ਘਰਦਿਆਂ ਨੇ ਸਾਡੇ ਸਾਰੇ ਵੀ ਘਰ ਚ ਆ ਕੇ ਹਮਲਾ ਕਰਤਾ ਜੀ ਉਹਨਾਂ ਨੇ ਆ ਕੇ।
ਅੱਛਾ।
ਹਾਂਜੀ, ਵੀ ਤੁਸੀਂ ਸਾਡਾ ਮੁੰਡਾ ਕਾਹਤੇ ਚੁਕਾਤਾ ਫਲਾਣਾ। ਹਸਪੀਟਲ ਚ ਆ ਕੇ ਵੀ ਉਹਨਾਂ ਨੇ ਹਮਲਾ ਕਰਤਾ ਆ ਕੇ ਜੀ ਸਾਡੇ ਪਰ। ਫਿਰ ਅਸੀਂ ਮੈਂ ਅ, ਸਦਰ ਚ ਫੋਨ ਕੀਤਾ ਵੀ ਉਰੇ ਤਾਂ ਆ ਕੇ ਸਾਡੇ ਦੇਖੋ, ਉਰੇ ਤਾਂ ਹਮਲਾ ਕਰਕੇ ਆ ਕੇ ਇਹਨਾਂ ਨੇ ਕਿਹਾ ਸਾਡਾ ਬੱਚਾ ਉਹ ਕਰਿਆ ਬਾਈ। ਫਿਰ ਇਹ ਉਹਨਾਂ ਨੇ ਪੁਲਿਸ ਭੇਜੀ ਜੀ, ਉੱਥੇ ਸ਼ਾਂਤ ਕਰਤਾ ਜੀ, ਉਹ ਭੇਜਤੇ ਆਪਣੇ ਉਹਨਾਂ ਨੇ। ਫਿਰ ਘਰ ਆ ਕੇ ਫਿਰ ਬੋਲ ਬਲਈਆ ਲਾਗੇ ਕਰਨ। ਜਦੋਂ ਕੱਲ ਅਸੀਂ ਹਸਪੀਟਲ ਤੋਂ ਬਾਅਦ ਉਰੇ ਅਸੀਂ ਆਏ ਜੀ, ਕੱਲ ਆਏ ਅਸੀਂ ਉਰੇ ਸ਼ਾਮ ਨੂੰ, ਉਹ ਜੀ ਉਹ ਮੁੰਡਾ ਜਦੋਂ ਇਹਨਾਂ ਨੇ ਐਸਐਚਓ ਸਾਹਿਬ ਨੇ ਗੱਲਬਾਤ ਕਰੀ ਆ, ਥੱਪੜ ਥੱਪੜ ਮਾਰੀ ਇਹਨਾਂ ਸੱਟ ਕਰਿਆ ਆਪਣਾ, ਉਹ ਫਿਰ ਮੁੰਡਾ ਮੰਨ ਗਿਆ ਜੀ। ਉਹ ਮੁੰਡੇ ਨੇ ਦੱਸਤਾ ਵੀ ਹਾਂ ਮੈਂ ਮੇਰੇ ਤੋਂ ਗਲਤੀ ਹੋਣ ਲੱਗੀ ਸੀ, ਵੀ ਆ ਮੈਂ ਮੁੰਡੇ ਨੂੰ ਲੈ ਗਿਆ ਬਹਾਨੇ ਨਾਲ ਕੁਰਕੁਰੇ ਤੇ ਲੈ ਕੇ ਵੀ ਜੰਗਲ 'ਚ ਲੈ ਗਿਆ, ਨਾਲੇ ਮੈਂ ਦੰਦੀਆਂ ਵੱਢੀਆਂ, ਨਾਲੇ ਮੈਂ ਇਹਦਾ ਗਲ ਘੁੱਟਣ ਲੱਗਿਆ ਤਾ ਜੀ। ਹਾਂਜੀ ਵੀ
ਤੇ ਇਹ ਵਜ੍ਹਾ ਕੀ ਆ ਉਸ ਚੀਜ਼ ਦੀ? ਵਜ੍ਹਾ ਕਿਹੜੀ ਆ ਜਿਹਦੇ ਕਰਕੇ ਇਹ ਸਾਰਾ ਕੁਝ ਐਦਾਂ ਕੋਈ ਪਿੰਡ ਦਾ ਹੀ ਬੱਚਾ ਕਿਉਂ ਕਰੂਗਾ?
ਇਹ ਤਾਂ ਜੀ ਇਹ ਤਾਂ ਜੀ ਹੁਣ ਉਹਨੂੰ ਪਤਾ ਵੀ ਕਿਆ ਵਜ੍ਹਾ ਸੀ। ਅਸੀਂ ਪੁੱਛਿਆ ਵੀ ਉਹਨੂੰ, ਕਹਿੰਦਾ ਮੈਨੂੰ ਕੁਝ ਨਹੀਂ ਪਤਾ ਲੱਗਿਆ ਮੈਂ ਕਿਆ ਕਰਨ ਲੱਗਿਆ। ਹਾਂਜੀ, ਇਹ ਤਾਂ ਹੁਣ ਇਹਨਾਂ ਨੂੰ ਕੋਈ ਦਿਮਾਗੀ ਪਰੇਸ਼ਾਨੀ ਕੋਈ ਕਦੇ ਹੋਈ ਨਹੀਂ ਹੈ ਜੀ, ਕਦੀ ਕੋਈ ਉਹ ਨਹੀਂ ਹੈ ਕਿ ਹੋਈ ਵੀ।
ਦਿਮਾਗੀ ਪਰੇਸ਼ਾਨੀ ਹੈ ਜਾਂ ਕੋਈ ਪਹਿਲਾਂ ਕੋਈ ਅਜਿਹੀ ਗੱਲ ਹੋਈ ਹੋਵੇ ਪਿੰਡ? ਹੁਣ ਤੁਸੀਂ ਥਾਣੇ ਆਏ ਹੋ, ਇਸ ਕਰਕੇ ਆਏ ਹੋ ਕਿ ਉਸ ਨੌਜਵਾਨ ਨੇ ਤੁਹਾਡੇ ਛੋਟੇ ਬੱਚੇ ਨੂੰ ਚੱਕ ਕੇ ਜੰਗਲ ਦੇ ਵਿੱਚ ਲਿਜਾ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਜਾਂ ਇਸ ਕਰਕੇ ਆਏ ਹੋ ਕਿ ਤੁਹਾਡੇ ਫਿਰ ਹਮਲਾ ਵੀ ਕੀਤਾ ਉਹਨਾਂ ਦੇ ਪਰਿਵਾਰ ਨੇ? ਕਿਹੜੀ ਵਜ੍ਹਾ ਕਰਕੇ ਆਏ ਹੋ?
ਅਸੀਂ ਬੱਚੇ ਕਰਕੇ ਆਏ ਆ ਜੀ, ਅਸੀਂ ਆਏ ਬੱਚੇ ਕਰਕੇ ਵੀ ਅੱਜ ਸਾਡੇ ਬੱਚੇ ਨਾਲ ਆਹ ਹਾਲ ਹੋਇਆ, ਕੱਲ੍ਹ ਨੂੰ ਇਹ ਮੇਰੇ ਪਿੰਡ ਦੇ ਸਾਰਾ ਪਿੰਡ ਮੇਰਾ ਖੜਾ ਏ, ਇਹ ਕਹਿੰਦੇ ਵੀ ਕੱਲ੍ਹ ਨੂੰ ਅੱਜ ਤਾਂ ਸਾਡੇ ਬੱਚੇ ਨਾਲ ਚਲੋ ਅਸੀਂ ਫੈਸਲਾ ਵੀ ਕਰਦੇ ਆ, ਅਸੀਂ ਫੈਸਲੇ ਦੇ ਹੱਕ ਵਿੱਚ ਹੈ ਵੀ ਨਹੀਂ ਆ। ਜੇ ਅਸੀਂ ਫੈਸਲਾ ਵੀ ਕਰਦੇ ਵੀ ਕੱਲ੍ਹ ਨੂੰ ਅੱਜ ਤਾਂ ਤੁਸੀਂ ਫੈਸਲਾ ਕਰ ਲਾਂਗੇ, ਕੱਲ੍ਹ ਨੂੰ ਗੱਲ ਸਾਡੇ ਬੱਚੇ ਨਾਲ ਕੋਈ ਗੱਲਬਾਤ ਹੋ ਗਈ ਫਿਰ ਕੌਣ ਜ਼ਿੰਮੇਵਾਰ ਹੈ?
ਤੁਸੀਂ ਪਿੰਡ ਦੇ ਮੋਹਤਬਾਰ ਹੋ ਕੀ?
ਮੈਂ ਜੀ, ਮੇਰੀ ਵਾਈਫ sarpanch ਆ, ਉਹ ਮੇਰਾ ਸਕਾ ਭਤੀਜਾ ਇਹ ਵੀ ਆ।
ਹਾਂਜੀ, ਮੇਰਾ ਭਤੀਜਾ ਵੀ ਆ।
ਮੁਲਜ਼ਮ ਜਾਂ ਤੁਹਾਡਾ ਜਿਹੜਾ ਜਿਹੜਾ
ਛੋਟਾ ਬੱਚਾ ਜੀ, ਜਿਹੜਾ ਹਾਂਜੀ ਹਾਂਜੀ ਛੋਟਾ ਬੱਚਾ ਜੀ। ਮੈਂ ਆਪਣੇ ਮੈਂ ਆਪਣੇ ਫੇਰ ਵੀ ਤਰੀਕੇ ਨਾਲ ਅਸੀਂ ਚੱਲੇ ਸੀਗੇ, ਚਲੋ ਸਾਡੇ ਪਿੰਡ ਦੇ ਨਾਲ ਮੈਂ ਆਪਣੀ ਪਿੰਡ ਦੇ ਸਲਾਹ ਨਾਲ ਕਿਹਾ ਵੀ ਤੁਸੀਂ ਦੱਸੋ ਕੀ ਚਾਹੁੰਦੇ ਆ। ਇਹ ਕਹਿੰਦੇ ਨਹੀਂ ਜੀ, ਅਸੀਂ ਪਰਚਾ ਕਰਾਉਣਾ ਹੈ ਵੀ ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਵੀ ਪਰੇਸ਼ਾਨੀ ਆ ਸਕਦੀ ਇਸ ਚੀਜ਼ ਦੀ।
ਤੁਸੀਂ ਕਾਰਨ ਵੀ ਜਾਣਨਾ ਚਾਹੁੰਦੇ ਹੋ ਵੀ ਕੀ ਵਜ੍ਹਾ ਕੀ ਰਹੀ ਆ? ਕੋਈ ਗੱਲਬਾਤ ਹੋਈ ਹੈ ਵੈਸੇ ਮੁੰਡੇ ਨੇ ਉਹਨੇ ਦੱਸਿਆ, ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ?
ਉਹਦੇ ਉਹਦੇ ਸਾਰੇ ਜਿਹੜੇ ਘਰ ਦੇ ਆ ਉਹ ਵੀ ਐ ਤਾਂ ਪੈਰੀ ਹੱਥ ਲਾਉਂਦੇ ਤੇ ਸਾਤੋਂ ਗਲਤੀ ਹੋ ਗਈ। ਹੁਣ ਸਵੇਰੇ ਅੱਜ ਸਵੇਰੇ ਆ ਕੇ ਫੇਰ ਸਾਡੇ ਤੇ ਘਰ ਤੇ ਆ ਕੇ ਉਹਨਾਂ ਨੇ ਹਮਲਾ ਕਰਤਾ ਜੀ ਆ ਕੇ।
ਅੱਜ ਫੇਰ ਦੂਜਾ ਦਿਨ ਹਮਲਾ?
ਹਾਂਜੀ, ਦੂਜੇ ਦਿਨ ਵੀ ਅੱਜ। ਹੁਣ ਅਸੀਂ ਅਸੀਂ ਸਵੇਰੇ ਅਸੀਂ ਤਾਂ ਹੀ ਐਸਐਚਓ ਸਾਹਿਬ ਕੋਲ ਆਏ ਆ ਵੀ ਦੇਖੋ ਹਜਾ ਵੀ ਨਹੀਂ ਉਹ ਟਲਦੇ ਹੈਗੇ।
ਮੁੰਡਾ ਹਮਲੇ ਤੇ ਜਿਹੜਾ ਤੁਹਾਡੇ ਤੇ ਕੀਤਾ ਉਹਦੀ ਵੀ ਕਾਰਵਾਈ ਚਾਹੁੰਦੇ ਹੋ ਤੁਸੀਂ ਜਾਂ ਸਿਰਫ ਇਹੀ?
ਅਸੀਂ ਤਾਂ ਅਸੀਂ ਤਾਂ ਕਹਿੰਦੇ ਜਿਹੜੀ ਪਹਿਲਾਂ ਵਾਲੀ ਕਾਰਵਾਈ ਉਹ ਵੀ ਕਰੋ, ਜਿਹੜੀ ਆ ਗੱਲ ਵੀ ਆਹ ਤੁਸੀਂ ਵਿੱਚ ਦਾ ਕੇ ਲਾ ਕੇ ਚੱਲੋ ਵੀ ਇਹ ਜੇ ਜਦ ਹੁਣ ਨਹੀਂ ਟਲਦੇ ਫਿਰ ਗਾਂ ਗਾ ਕੇ ਜੇ ਅਸੀਂ ਫੈਸਲਾ ਵੀ ਕਰ ਲੂੰਗੇ ਫਿਰ ਇਹਨਾਂ ਨੇ ਟਲਣਾ ਤਾਂ ਹੈ ਨਹੀਂ ਹੈ ਜੀ। ਫੇਰ ਵੀ ਸਾਡੇ ਨਾਲ ਇਹਨਾਂ ਨੇ ਗਾਹਾਂ ਤੇ ਗਾਹਾਂ ਵਾਰਦਾਤਾਂ ਕਰਨੀ ਹੈ ਜੀ, ਕਿਉਂਕਿ ਮੁੰਡਾ ਸ਼ਰੇਆਮ ਹੈ, ਜਿਹੜਾ ਦੂਜਾ ਇੱਕ ਹੋਰ ਸੀਗਾ ਉਹ ਵੀ ਨਾਲ ਸ਼ਰੇਆਮ ਕਹਿ ਰਿਹਾ ਜੀ। ਹਾਂਜੀ।
ਕਿਵੇਂ ਦੇਖਦੇ ਹੋ ਪਿੰਡ ਦੇ ਵਿੱਚ ਅਜਿਹਾ ਕੁਝ ਹੋਣਾ? ਤੁਸੀਂ ਪਿੰਡ ਦੇ ਨਿਵਾਸੀ ਹੋ?
ਮੇਰਾ ਪਿੰਡ ਮਾਝੀ ਠੇਕੇਦਾਰਾਂ ਜੀ, ਨਾਲੇ ਜੀ ਮੇਰੇ ਭਤੀਜੇ ਹੀ ਲੱਗਦੇ ਜੀ ਇਹ, ਠੀਕ ਹੈ ਨਾ ਜੀ। ਮੈਨੂੰ ਫੋਨ ਕਰਿਆ ਸੀ ਨਾ ਵੀ ਚਾਚਾ ਜੀ ਉਰੇ ਨੂੰ ਆ ਜਾਓ, ਮੈਂ ਆ ਗਿਆ ਜੀ। ਤੇ ਜਦ ਦੇਖਿਆ ਇਹ ਕਹਿੰਦਾ ਵੀ ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਜੀ। ਉਹ ਮੁੰਡਾ ਨਾ ਸੱਤੀ ਕੋਲ ਲੱਗਿਆ ਵਾ ਜੀ, ਸੇਵਾਦਾਰ ਆ, ਤੇ ਉਹ ਸੱਤੀ ਉਹ ਐਕਚੁਅਲੀ ਸੱਤੀ ਦੀ ਉਹਦੇ ਵਿੱਚ ਉਹ ਕਰਦਾ ਤਾ ਵੀ ਮੈਂ ਸੱਤੀ ਕੋਲ ਲੱਗਿਆ ਵਾ। ਇਹ ਆਪਣਾ ਸੱਤੀ ਨਹੀਂ ਜੀ, ਪ- ਪੰਜਾਬੀ ਵਾਲਾ ਸੱਤੀ ਪੰਜਾਬ।
ਸੱਤੀ ਕੌਣ ਹੈ? ਚਲੋ ਖੈਰ ਜਿੱਥੇ ਵੀ ਲੱਗਿਆ ਹੋਇਆ। ਹੂੰ।
ਤੇ ਫਿਰ ਇੱਥੇ ਆਏ ਜੀ, ਇੱਥੇ ਜੀ ਗੱਲਬਾਤ ਹੋਈ ਜੀ, ਉਹਨੂੰ ਮੁੰਡੇ ਨੂੰ ਉਰੇ ਬੁਲਾ ਲਿਆ ਜੀ। ਮੁੰਡੇ ਨੇ ਮਾਫੀਆਂ ਮੂਫੀਆਂ ਮੰਗੀਆਂ, ਪਰ ਸਾਰਾ ਪਿੰਡ ਜੀ ਏਕਾ ਹੋਣ ਦੇ ਕਾਰਨ ਜੀ ਇਹ ਕਹਿੰਦੇ ਜੀ ਮੁੰਡੇ ਛੋਟੇ ਕਾਕੇ ਦਾ ਫਾਦਰ ਕਹਿੰਦਾ ਵੀ ਨਹੀਂ ਜੀ ਆਪਾਂ ਨੇ ਤਾਂ ਇਹਦੇ ਤੇ ਕਾਰਵਾਈ ਕਰਾਉਣੀ ਆ।
ਪਿੰਡ ਦੇ ਨਿਵਾਸੀ ਕੌਣ ਹੈ ਜੀ ਹੋਰ ਇੱਥੇ? ਇਹ ਜਿਹੜੀ ਘਟਨਾ ਹੂੰ ਜਿਹੜੀ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਤੁਹਾਨੂੰ ਇਹ ਸ਼ੌਕ ਹੋ ਗਏ ਹੋਣੇ, ਤੁਸੀਂ ਹੈਰਾਨ ਹੋ ਗਏ ਹੋਣੇ, ਕਦੀ ਪਹਿਲਾਂ ਵੀ ਪਿੰਡ ਦੇ ਵਿੱਚ ਅਜਿਹਾ ਕੁਝ ਵਾਪਰਿਆ?
ਨਹੀਂ, ਕੁਛ ਨਹੀਂ ਹੋਇਆ ਐਸਾ ਪਿੰਡ 'ਚ ਕੋਈ ਨਹੀਂ ਕਦੀ ਹੋਇਆ ਜਿਹੜਾ।
ਕੋਈ ਰੰਜਿਸ਼ ਹੈ ਤੁਹਾਡੀ ਆਪਸੀ ਪਰਿਵਾਰਾਂ ਦੀ?
ਕੋਈ ਨਹੀਂ ਹੈਗੀ, ਕੋਈ ਰੰਜਿਸ਼ਬਾਜੀ ਨਹੀਂ ਹੈਗੀ। ਹਾਂ,
ਜੋ ਅਚਾਨਕ ਇਹ ਸਾਰਾ ਕੁਝ ਹੋਇਆ ਹੈ।
ਅਚਾਨਕ ਹੋਇਆ ਸਭ ਕੁਝ।
ਉਹ ਤਾਂ ਜੇ ਨਾ ਪੰਜ ਚਾਰ ਮਿੰਟ ਜਾਂਦੇ ਸਾਡੇ ਘਰ, ਪੰਜ ਚਾਰ ਮਿੰਟ ਰੌਲਾ ਨਾ ਪੈਂਦਾ ਬਾ ਮੁੰਡਾ ਸਾਡਾ ਮਾਰ ਦਿੱਤਾ। ਮੁੰਡੇ ਦਾ ਸਾਡੇ ਦਾ ਪਤਾ ਹੀ ਨਹੀਂ ਲੱਗਣਾ ਵੀ ਕਿੱਧਰ ਨੂੰ। ਉਹਦਾ ਜਾਨੂੰ ਘੁੰਮ ਕੇ ਸਾਤੇ ਵੀ ਪਹਿਲਾਂ ਆ ਗਿਆ, ਕਹਿੰਦਾ ਮੈਂ ਤਾਂ ਕੋਈ ਕਰੇ ਹੀ ਨਹੀਂ ਹੈਗਾ। ਉਹਦਾ ਮੁੰਡਾ ਹੀ ਸਾਡਾ ਪੋਤਾ ਹੀ ਲੱਗ ਗਿਆ ਕਹਿਣ, ਕਹਿੰਦਾ ਵੀ ਮੈਨੂੰ ਮਨੀ ਚਾਚਾ ਲੈ ਗਿਆ, ਮੈਨੂੰ ਮਨੀ ਚਾਚਾ ਲੈ ਗਿਆ। ਇਹ ਮੰਨਦੇ ਨਹੀਂ ਤੇ ਫਿਰ ਅਸੀਂ ਜਾਨੂੰ ਹਸਪੀਟਲ ਲੈ ਕੇ ਆ ਗਏ, ਫਿਰ ਇਹ ਵੀ ਚਲੇ ਗਏ ਪਿੱਛੇ। ਬਾਅਦ ਚ ਆਏ ਦੋ ਢਾਈ ਘੰਟੇ ਬਾਅਦ ਵੀ ਸਾਡੇ ਨਿਆਣੇ ਸਾਡੇ ਘਰ ਦਾ ਨਾ ਜਦ ਸਾਰੇ ਹੀ ਰੌਲਾ ਲੱਗ ਗਿਆ ਨਾ, ਮੈਂ ਇਕੱਲੇ ਹੀ ਖੜਾ ਤਾ, ਇਹ ਨਾ ਜੱਫੀ ਪਾ ਲਈ ਜਾ ਕੇ ਮੇਰੀ ਘਰ ਵਾਲੀ ਨੂੰ ਵੀ ਮੈਨੂੰ ਤਾਂ ਮਨੀ ਚਾਚਾ ਲਿਆਇਆ ਉਰੇ ਨੂੰ। ਮਨੀ ਚਾਚਾ ਕਹਿੰਦਾ ਮੈਂ ਇਹਨੂੰ ਉਹ ਦਿਖਾਉਣੇ ਕਤੂਰੇ। ਬਾਅਦ ਚ ਇੱਥੇ ਸਾਡੇ ਕੋਲ ਵੀ ਮੰਨਿਆ, ਕਹਿੰਦਾ ਵੀ ਮੈਂ ਖਰਗੋਸ਼ ਦਿਖਾਉਣਾ, ਉੱਥੇ ਕਿਹੜੇ ਕੋਈ ਖਰਗੋਸ਼ ਨਹੀਂ ਤਾਂ। ਇਹਦਾ ਰੱਬ ਜਾਣਦਾ ਵੀ ਬਦਫੈਲੀ ਕਰਨ ਗਿਆ ਤਾਂ, ਰੱਬ ਜਾਣਦਾ ਉਹਨੂੰ ਮਾਰਨ ਗਿਆ ਤਾਂ, ਇਹ ਸਾਨੂੰ ਨਹੀਂ ਪਤਾ ਹੈਗਾ। ਇਹ ਮਹਾਰਾਜ ਜਾਣਦਾ ਜਾਂ ਇਹ ਆਪ ਜਾਣਦਾ ਹੈ।
ਕਹਿੰਦੇ ਚੁੰਮੀਆਂ ਲਈਆਂ, ਮੈਂ ਕਹਿੰਦਾ ਮੈਂ ਦੰਦੀਆਂ ਵੱਢਿਆ, ਕੁਛ ਨਹੀਂ ਕਰਿਆ ਮੁੰਡੇ ਮੈਨੂੰ। ਇੱਥੇ ਦੰਦੀ ਵੱਢੇ ਨਹੀਂ ਹੁੰਦੀ ਪਹਿਲੇ ਨੰਬਰ ਦਾ। ਉਹਦਾ ਰੱਸੀ ਗਲੇ ਵੀ ਨਾ ਖਿੱਚ ਕਰ ਰਿਹਾ ਖਿੱਚਿਆ ਜੀ। ਇਹਦੇ ਵਿੱਚ ਇਹਦੇ ਡੈਡੀ ਨੇ ਮੈਨੂੰ ਪਹਿਲੇ ਵੀ ਗਾਲਾਂ ਕੱਢੀਆਂ ਉਦਣ ਜਦੋਂ ਮੁੰਡਾ ਹੋਇਆ ਨਾ ਬੱਕਾ, ਮੇਰੀ ਵੀ ਮਾਂ ਭੈਣ ਕਰੀ ਆ, ਸਾਬਕਾ sarpanch ਆ ਮੈਂ ਰਾਮਪੁਰ ਮਜਰੀ। ਮੈਂ ਫਿਰ ਆਪਣੇ ਘਰ ਨੂੰ ਚੱਲ ਗਿਆ ਵਾਪਸ ਵੀ ਕਾਹਨੂੰ ਇਹਦੇ ਬਾਈ ਚੱਲਣਾ, ਚੱਲ ਪਾਸ ਤੋਂ ਟਾਲ ਦਿੰਦੇ ਆ, ਪਿੱਛੇ ਚੱਲ ਗਿਆ। ਹੁਣ ਜਿਹੜੇ ਵੀ ਇਲਜ਼ਾਮ ਪਾਉਂਦੇ ਸਾਡੇ ਪਾਈ ਜਾਂਦੇ ਵੀ ਇਹ ਚੱਕਦੇ, ਕੱਲ੍ਹ ਫੈਸਲਾ ਲਿਖ ਲਿਆ ਤਾਂ ਅਸੀਂ ਇਹ ਸਮਝੌਤਾ ਵੀ ਕਰਾ ਲਿਆ ਜੀ। ਹੁਣ ਸਵੇਰੋਂ ਫੇਰ ਇਹ ਕਾਰਵਾਈ ਕਰੀ ਜਾਂ ਪਰ
ਸਮਝੌਤੇ ਤੋਂ ਬਾਅਦ ਵੀ ਇਹਨਾਂ ਨੇ ਹਮਲਾ ਕੀਤਾ।
ਹਮਲਾ ਕਰਿਆ ਜੀ। ਹਾਂ ਘਰ ਸਵੇਰੋਂ ਮੁੰਡੇ ਨੇ ਅੰਦਰ ਵੜ ਗਿਆ ਜਾ ਕੇ ਤੇ ਛੱਡ ਭਾਈ ਦੇ ਇਹ ਤਾਂ ਫੜਨ ਲੱਗੇ ਤੇ ਇਹਨੂੰ ਐ ਗੋਲੀ ਮਰਾਇਆ ਹਾਂ ਕਰ ਮੁੰਡਾ ਜਿਹੜਾ ਬੈਠਾ ਅੰਦਰ ਹੋਰ।
ਤਾਂ ਬਿਲਕੁਲ ਹੈਰਾਨੀ ਕੁੰਨ ਇਹ ਜਿਹੜਾ ਕਾਰਾ ਹੈ, ਸ਼ਰਮਨਾਕ ਵੀ ਆ, ਪਰ ਇਹਦੇ ਪਿੱਛੇ ਦੀ ਵਜ੍ਹਾ ਕੀ ਆ ਉਹ ਹੁਣ ਪੁਲਿਸ ਦੇ ਕੋਲ ਹੈ। ਮੁਲਜ਼ਮ ਉਹ ਅਗਲੀ ਕਾਰਵਾਈ ਕੀ ਹੁੰਦੀ ਹੈ, ਕੀ ਉਹ ਬਿਆਨ ਦਿੰਦਾ ਹੈ, ਉਸ ਤੋਂ ਬਾਅਦ ਪਤਾ ਲੱਗ ਸਕੇਗਾ। ਪਰ ਫਿਲਹਾਲ ਕੋਸ਼ਿਸ਼ ਕਰਦੇ ਹਾਂ ਕਿ ਦੂਜੀ ਧਿਰ ਦਾ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦੇ ਇਸ ਬਾਰੇ 'ਚ ਕੀ ਕਹਿਣਾ, ਜੇ ਕੋਈ ਇੱਥੇ ਮੌਜੂਦ ਹੈ ਜਾਂ ਫਿਰ ਜਿਸ ਦੇ ਉੱਤੇ ਆਰੋਪ ਹੈ ਉਸ ਦਾ ਇਸ ਮਸਲੇ 'ਚ ਕੀ ਕਹਿਣਾ, ਇਹ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ।
ਹੈਲੋ ਸਰ, ਐਸ ਐਚ ਓ ਸਦਰ ਗੱਲ ਕਰ ਰਹੇ ਹੋ ਜੀ?
ਹਾਂਜੀ।
ਸਰ, ਮੈਂ punjabi lok channel ਤੋਂ satnam singh ਗੱਲ ਕਰ ਰਿਹਾ ਜੀ, ਪੱਤਰਕਾਰ। ਮੈਂ ਤੁਹਾਨੂੰ ਵਰਸ਼ਨ ਲੈਣ ਲਈ ਕਾਲ ਕੀਤੀ ਸੀ ਜੀ, ਔਨ ਰਿਕਾਰਡ ਲੈ ਰਿਹਾ ਇਸ ਸਮੇਂ।
ਹਾਂਜੀ।
ਸਰ, ਇੱਕ ਮਾਮਲੇ ਦੇ ਵਿੱਚ ਤੁਹਾਡਾ ਵਰਸ਼ਨ ਲੈਣ ਲਈ ਕਾਲ ਕੀਤੀ ਸੀ ਜੀ। ਸਵੇਰੇ ਇੱਕ ਰਾਮਪੁਰ ਮਾਜਰੀ ਦਾ ਮਾਮਲਾ ਆਇਆ ਸੀ ਜੀ।
ਹਾਂਜੀ।
ਉਹ ਖਬਰ ਕੀਤੀ ਸੀ, ਉਹਦੇ ਲਈ ਇੱਕ ਵਰਸ਼ਨ ਲੈਣਾ ਸੀ ਜੀ ਤੁਹਾਡਾ।
ਹਾਂਜੀ, ਬੋਲੋ।
ਹਾਂਜੀ, ਉਹ ਕੀ ਸਰ ਪੂਰਾ ਮਾਮਲਾ ਹੈ ਜੀ ਉਹ ਰਾਮਪੁਰ ਮਾਜਰੀ ਵਾਲਾ, ਤੇ ਉਹਦੇ ਵਿੱਚ ਕੀ ਕਾਰਵਾਈ ਚੱਲ ਰਹੀ ਹੈ ਜੀ?
ਮਾਮਲਾ ਆਪਾਂ ਨੂੰ ਰੁਕਾ ਆਇਆ ਸੀ ਹੋਸਪਿਟਲ ਤੋਂ ਵੀ ਬੱਚੇ ਨਾਲ ਫਿਜ਼ੀਕਲ ਅਸੌਲਟ ਕੀਤੀ ਹੈ ਜੀ।
ਜੀ। ਜੀ।
ਠੀਕ ਹੈ।
ਜੀ, ਉਹਦੇ ਤੇ ਮਾਮਲਾ ਦਰਜ ਹੋਇਆ ਸਰ, ਕੀ ਕਾਰਵਾਈ ਚੱਲ ਰਹੀ ਹੈ?
ਉਹ ਹਾਂ, ਬੱਚੇ ਦੇ ਫਾਦਰ ਦੇ ਬਿਆਨ ਤੇ ਆਪਾਂ ਐਫ ਆਈ ਆਰ ਲੌਜ ਕਰ ਦਿੱਤੀ ਹੈ ਜੀ। ਹਾਂਜੀ।
ਸਰ, ਇੱਕ ਹੋਰ ਉਹਨਾਂ ਨੇ ਗੱਲ ਆਖੀ ਸੀ ਵਿੱਚ ਕਿ ਜੋ ਮੁਲਜ਼ਮ ਹੈ ਜੀ ਉਸਦੇ ਪਰਿਵਾਰ ਵੱਲੋਂ ਵੀ ਸਾਡੇ ਉੱਤੇ ਕੋਈ ਹਮਲਾ ਕੀਤਾ ਗਿਆ, ਉਸਦੇ ਬਾਰੇ ਵਿੱਚ ਵੀ ਕੁਝ ਉਹਨਾਂ ਨੇ ਜੋ ਰਿਪੋਰਟ ਦਿੱਤੀ ਹੈ ਜੀ?
ਨਹੀਂ, ਹੋਰ ਤਾਂ ਕੁਛ ਨਹੀਂ, ਇਹੀ ਦਿੱਤਾ ਉਹਨਾਂ ਨੇ ਬਸ। ਆਪਣੇ ਕੋਲ ਤਾਂ ਇਹੀ ਬਿਆਨ ਲਿਖਾਇਆ ਹੈ।
ਜੀ।
ਉਹਦੇ ਖਿਲਾਫ, ਦੋਸ਼ੀ ਖਿਲਾਫ ਆਪਾਂ ਜਿਹੜਾ ਹੈਗਾ ਐਫ ਆਈ ਆਰ ਰਜਿਸਟਰ ਕਰ ਦਿੱਤੀ ਹੈ ਜੀ, ਅਤੇ ਬਸ ਉਹਦੀ ਹੁਣ ਅਰੈਸਟ ਲਈ ਪਰੇਡ ਵਗੈਰਾ ਕਰਾਂਗੇ।
ਜੀ। ਜੀ। ਜੀ, ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ, ਧੰਨਵਾਦ।
ਜੀ, ਠੀਕ ਠੀਕ ਹੈ ਜੀ।